ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab 78 TV। ਸਾਡੇ ਪੰਜਾਬੀਆਂ ਦੇ ਵਿੱਚ ਵੈਸੇ ਤਾਂ ਸੇਵਾ ਭਾਵਨਾ ਬਹੁਤ ਜ਼ਿਆਦਾ ਹੈ, ਪਰ ਅੱਜ ਅਸੀਂ ਗੱਲ ਕਰ ਰਹੇ ਹਾਂ ਇੱਕ ਇੰਟਰਨੈਸ਼ਨਲ ਸੰਸਥਾ ਲਾਇਨ ਕਲੱਬ ਇੰਟਰਨੈਸ਼ਨਲ, ਜਿਹਦਾ ਕਲੱਬ ਹੈ ਲਾਇਨ ਕਲੱਬ ਮੁਕੰਦਪੁਰ ਐਕਟਿਵ, ਉਹਨਾਂ ਵੱਲੋਂ ਅੱਜ ਇੱਥੇ ਤਲਵੰਡੀ ਫੱਤੂ ਵਿਖੇ ਅਸੀਂ ਖੜੇ ਹਾਂ, ਜਿੱਥੇ ਕਿ ਲੋੜਵੰਦਾਂ ਨੂੰ ਰਾਸ਼ਨ ਵੰਡਿਆ ਗਿਆ ਹੈ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋ ਪ੍ਰਾਪਤ ਸੁਆਮੀ। ਇਸੇ ਸਬੰਧ ਦੇ ਵਿੱਚ ਅੱਜ ਇੱਥੇ ਰਾਸ਼ਨ ਵੰਡਿਆ ਗਿਆ ਔਰ ਉਚੇਚੇ ਤੌਰ ਤੇ ਬੰਗਾ ਜੀ ਪਹੁੰਚੇ ਨੇ, ਜੋ ਕਿ ਲਾਇਨ ਕਲੱਬ 321 ਡੀ ਦੇ ਸਾਬਕਾ ਗਵਰਨਰ ਵੀ ਨੇ ਔਰ ਵੱਡਮੁੱਲੀਆਂ ਸੇਵਾਵਾਂ ਆਪਣੀਆਂ ਪਾਉਂਦੇ ਰਹਿੰਦੇ ਨੇ ਲਾਇਨ ਕਲੱਬ ਦੀ ਸੇਵਾ ਕਰਦੇ ਹੋਏ। ਗੱਲ ਕਰਾਉਂਦੇ ਹਾਂ ਅੱਜ ਦੇ ਮੌਕੇ ਕੀ ਕਹਿੰਦੇ ਨੇ। ਗਵਰਨਰ, ਸਵਾਗਤ ਹੈ ਜੀ ਤੁਹਾਡਾ।
Thank you. Lions Club International the ਲਾਇਨਜ਼ ਕਲੱਬ ਮੁਕੰਦਪੁਰ ਐਕਟਿਵ ਦੇ ਪ੍ਰਧਾਨ ਲਾਇਨ ਸਤਪਾਲ ਜੀ ਔਰ ਕਲੱਬ ਦੇ ਚਾਰਟਰ ਪ੍ਰੈਜ਼ੀਡੈਂਟ ਲਾਇਨ ਚਰਨਜੀਤ ਜੀ ਔਰ ਕਲੱਬ ਦੇ ਸਾਡੇ ਜ਼ੋਨ ਚੇਅਰਮੈਨ ਐਡਵੋਕੇਟ ਕਮਲਜੀਤ ਜੀ ਔਰ ਸਾਡੇ ਇਸ ਨਗਰ ਤੋਂ ਸਰਪੰਚ ਹਰਮਿੰਦਰ ਸਿੰਘ ਜੀ, ਜੋ ਸਾਡੇ ਲਾਇਨਜ਼ ਕਲੱਬ ਦੇ ਚਾਰਟਰ ਸੈਕਟਰੀ ਵੀ ਨੇ, ਔਰ ਮੈਡਮ ਸ਼ਕੁੰਤਲਾ ਜੀ, ਮੈਡਮ ਆਸ਼ਾ ਜੀ, ਜੋ ਦੋਨੋਂ ਸਾਡੇ ਲਾਇਨ ਲੇਡੀ ਨੇ। ਔਰ ਲਾਇਨਜ਼ ਕਲੱਬ ਇੰਟਰਨੈਸ਼ਨਲ ਦੇ ਵਿੱਚ ਲਾਇਨਜ਼ ਕਲੱਬ ਮੁਕੰਦਪੁਰ ਐਕਟਿਵ ਨੇ ਜਦੋਂ ਤੋਂ ਇਸ ਕਲੱਬ ਨੇ ਆਗਾਜ਼ ਕੀਤਾ, ਇਹ ਹਰ ਸਾਲ ਸੇਵਾ ਦੇ ਇੰਨੇ ਅੱਛੇ ਕੰਮ ਕਰਦੇ ਨੇ। ਡਿਸਟ੍ਰਿਕਟ 321 ਡੀ ਜੋ ਫਿਲੌਰ ਤੋਂ ਲੈ ਕੇ ਲੇਹ ਲਦਾਖ ਤੱਕ ਫੈਲਿਆ ਡਿਸਟ੍ਰਿਕਟ ਦੇ ਵਿੱਚ ਲਾਇਨਜ਼ ਕਲੱਬ ਮੁਕੰਦਪੁਰ ਐਕਟਿਵ ਦੇ ਸੇਵਾ ਦੇ ਇੱਕ ਨਿਵੇਕਲੇ ਕੰਮ ਨੇ। ਔਰ ਜਿੱਥੇ ਆਈ ਆਪਰੇਸ਼ਨ ਕੈਂਪ, ਲੋੜਵੰਦਾਂ ਲਈ ਹੋਰ ਹਰ ਤਰ੍ਹਾਂ ਦੀ ਸਹਾਇਤਾ ਇਹ ਕਲੱਬ ਵੱਲੋਂ ਵੱਖ-ਵੱਖ ਸਮੇਂ ਕੀਤੀ ਜਾ ਰਹੀ ਆ। ਅੱਜ ਜਿੱਥੇ ਜੋ ਇੰਟਰਨੈਸ਼ਨਲ ਦਾ ਫੂਡ ਫਾਰ ਹੰਗਰ ਦਾ ਇਸ ਸਾਲ ਦੇ ਸਾਡੇ ਜਿਹੜੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਨੇ, ਉਹ ਪਹਿਲੇ ਸਾਡੇ ਪੰਜਾਬੀ ਪੂਰੇ ਵਰਲਡ ਦੇ ਪ੍ਰਧਾਨ ਨੇ ਲਾਇਨ ਏਪੀ ਸਿੰਘ। ਉਹਨਾਂ ਦਾ ਜਿਹੜਾ ਇਸ ਸਾਲ ਦਾ ਸਲੋਗਨ ਹੈ ਬਈ ਤੁਸੀਂ ਸਰਵਿਸ ਜਿਹੜੇ ਆ, ਮਤਲਬ ਸਰਵਿਸ ਥਰੂ ਮਤਲਬ ਮੈਂਬਰਾਂ ਨੂੰ ਲਾਇਨਜ਼ ਇੰਟਰਨੈਸ਼ਨਲ ਦੇ ਵਿੱਚ ਤੁਸੀਂ ਮਤਲਬ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜਦੋਂ ਸਾਡੀ ਜਿਹੜੀ ਸੇਵਾ ਦੇ ਕੰਮ ਕੀਤੇ ਜਾਣਗੇ ਤੇ ਉਹ ਆਪਣੇ ਆਪ ਹੀ ਲਾਇਨ ਇੰਟਰਨੈਸ਼ਨਲ ਦਾ ਵੀ ਸਰਵ ਦਾ ਸਲੋਗਨ ਜਿਹੜਾ ਆ, ਉਹ ਅੱਗੇ ਜਾਏਗਾ। ਕਿਉਂਕਿ ਸਾਡੇ ਡਿਸਟ੍ਰਿਕਟ ਫਿਲੌਰ ਦੇ ਜਿਹੜੇ ਤੋਂ ਲੈ ਕੇ ਲੇਹ ਲਦਾਖ ਦੇ ਸਾਡੇ ਮੌਜੂਦਾ ਗਵਰਨਰ ਨੇ ਲਾਇਨ BM Goyal ਜੀ, ਔਰ ਉਹਨਾਂ ਨੇ ਵੱਲੋਂ ਇਸ ਸਾਲ ਯੂਨਿਟੀ ਵਿਦ ਸਰਵ ਦੇ ਨਾਲ ਅਸੀਂ ਰਲ ਕੇ ਸਾਰੇ ਜਣੇ, ਇਸ ਕਲੱਬ ਦੇ ਵੀ ਸਾਰੇ ਦੋਸਤ ਰਲ ਕੇ ਸੇਵਾ ਦੇ ਕੰਮ ਕਰ ਰਹੇ ਨੇ। ਔਰ ਖਾਸ ਤੌਰ ਤੇ ਸਾਡੇ NRI ਦੋਸਤ ਮੱਖਣ ਸਿੰਘ ਜੀ ਵਿਰਦੀ ਜੀ, ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ ਸਪਾਂਸਰ ਕੀਤਾ ਹੈ ਲਾਇਨਜ਼ ਕਲੱਬ ਮੁਕੰਦਪੁਰ ਐਕਟਿਵ ਨੂੰ। ਔਰ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਲਾਇਨ ਲੇਡੀ ਮੈਡਮ ਸ਼ਕੁੰਤਲਾ ਜੀ ਦਾ ਬਹੁਤ ਸਹਿਯੋਗ ਹੈ, ਕਿਉਂਕਿ ਉਹਨਾਂ ਨੇ ਵੀ ਜਦੋਂ ਤੋਂ ਲਾਇਨਿਜ਼ਮ ਦੇ ਵਿੱਚ ਇਹ ਨਾਲ ਜੁਆਇਨ ਕੀਤਾ ਹੈ, ਪਹਿਲਾਂ ਮੀਡੀਆ ਦੇ ਵਿੱਚ ਵੀ ਉਹਨਾਂ ਨੇ ਬਹੁਤ ਸੇਵਾਵਾਂ ਦਿੱਤੀਆਂ।
ਪਰ ਜਦੋਂ ਤੇ ਲਾਇਨਜ਼ ਕਲੱਬ ਮੁਕੰਦਪੁਰ ਐਕਟਿਵ ਦੇ ਨਾਲ ਜੁੜ ਕੇ ਉਹਨਾਂ ਨੇ ਹੋਰ ਵੱਧ ਤੋਂ ਵੱਧ ਸੇਵਾ ਕਰਨ ਨੂੰ ਪ੍ਰੇਰਿਤ ਕਰਦੇ ਨੇ। ਮੈਂ ਆਪਣੇ ਕਲੱਬ ਦੇ ਪ੍ਰਧਾਨ ਲਾਇਨ ਸਤਪਾਲ ਜੀ ਔਰ ਕਲੱਬ ਦੇ ਸਾਡੇ ਜ਼ੋਨ ਚੇਅਰਮੈਨ ਕਮਲਜੀਤ ਐਡਵੋਕੇਟ ਔਰ ਚਾਰਟਰ ਪ੍ਰਧਾਨ ਲਾਇਨ ਚਰਨਜੀਤ ਜੀ, ਇਹਨਾਂ ਸਾਰੇ ਦੋਸਤਾਂ ਨੂੰ, ਖਾਸ ਕਰਕੇ ਹਰਮਿੰਦਰ ਜੀ ਨੂੰ, ਸਾਰੇ ਦੋਸਤ ਰਲ ਕੇ ਇੱਦਾਂ ਹੀ ਸੇਵਾ ਦੇ ਕੰਮ ਕਰਦੇ ਰਹਿਣ ਤਾਂ ਕਿ ਮਾਨਵਤਾ ਦੀ ਸੇਵਾ ਲਈ ਲਾਇਨਜ਼ ਕਲੱਬ ਇੰਟਰਨੈਸ਼ਨਲ ਦਾ ਸਲੋਗਨ ਵੀ ਸਰਵ ਨੂੰ ਲਾਇਨਜ਼ ਕਲੱਬ ਮੁਕੰਦਪੁਰ ਐਕਟਿਵ ਇੱਦਾਂ ਹੀ 321 ਡੀ ਦੇ ਵਿੱਚ ਮੋਢੀ ਕਲੱਬਾਂ ਦੇ ਵਿੱਚ ਹਮੇਸ਼ਾ ਜਾਣੀ ਜਾਵੇ।
ਧੰਨਵਾਦ ਜੀ।
ਅੱਜ ਲਾਇਨਜ਼ ਕਲੱਬ ਮੁਕੰਦਪੁਰ ਐਕਟਿਵ ਵੱਲੋਂ ਇਹ ਜਿਹੜਾ ਪ੍ਰੋਜੈਕਟ ਲਗਾਇਆ ਗਿਆ ਰਾਸ਼ਨ ਦਾ, ਫ੍ਰੀ ਜਿਹੜਾ ਰਾਸ਼ਨ ਹੈ ਲੋੜਵੰਦਾਂ ਨੂੰ ਅਸੀਂ ਜਿਹੜਾ ਡਿਵਾਈਡ ਕਰਦੇ ਹਾਂ, ਕਿਉਂਕਿ ਪਹਿਲਾਂ ਵੀ ਲਾਇਨਜ਼ ਕਲੱਬ ਮੁਕੰਦਪੁਰ ਵੱਲੋਂ ਆਈ ਕੈਂਪ ਜਾਂ ਸਕੂਲ ਦੇ ਵਿੱਚ ਸਟੇਸ਼ਨਰੀ ਦੇਣਾ, ਇਸ ਤਰ੍ਹਾਂ ਜਿਹੜੇ ਸਾਡੇ ਫੰਕਸ਼ਨ ਆ ਲਗਾਤਾਰ ਕੰਟੀਨਿਊ ਜਿਹੜੇ ਸਾਡੇ ਚੱਲਦੇ ਰਹੇ ਆ। ਉਸੇ ਲੜੀ ਨੂੰ ਅਸੀਂ ਅੱਜ ਜਿਹੜਾ ਤੋਰਦੇ ਹੋਏ ਅੱਗੇ ਸਾਡੇ ਜਿਹੜੇ ਦਰਮਿਆਨ ਅੱਜ ਹਰੀਸ਼ ਬੰਗਾ ਜੀ ਪਹੁੰਚੇ, ਸਾਡੇ ਪਾਸਟ ਜਿਹੜੇ ਗਵਰਨਰ ਨੇ, ਅਸੀਂ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜੇ ਸਾਰੇ ਕਲੱਬ ਦੇ ਮੈਂਬਰ ਇੱਕ ਯੂਨਿਟੀ ਤੌਰ ਤੇ ਇਕੱਠੇ ਹੋ ਕੇ ਇਹੋ ਜਿਹੇ ਫੰਕਸ਼ਨ ਕਰਨ ਲਈ ਹਮੇਸ਼ਾ ਹੀ ਤਤਪਰ ਰਹਿੰਦੇ ਆ। ਜਿੱਥੇ ਵੀ ਸੋਸ਼ਲ ਕੰਮ ਹੋਵੇ, ਸੋਸ਼ਲ ਐਕਟੀਵਿਟੀ ਕਰਨੀ ਹੋਵੇ, ਸਾਡੀ ਕਲੱਬ ਸਭ ਤੋਂ ਪਹਿਲਾਂ ਅੱਗੇ ਜਾ ਕੇ ਪਹਿਲ ਦੇ ਆਧਾਰ ਤੇ ਜਿਹੜੇ ਸੋਸ਼ਲ ਕੰਮਾਂ ਨੂੰ ਕਰਦੀ ਆ। ਜੈ ਹਿੰਦ, ਜੈ ਭਾਰਤ।
ਜ਼ੋਨ ਚੇਅਰਮੈਨ ਜੀ, ਜਿੱਦਾਂ ਜਾਣਕਾਰੀ ਮਿਲੀ ਹੈ ਕਿ ਤੁਸੀਂ ਜ਼ੋਨ ਚੇਅਰਮੈਨ ਹੋ ਔਰ ਨਾਲ ਤੁਸੀਂ ਇਸ ਕਲੱਬ ਦੇ ਮੈਂਬਰ ਵੀ ਹੋ।
ਹਾਂਜੀ।
ਔਰ ਹੋਰ ਜ਼ੋਨ ਦੇ ਵਿੱਚ ਤੁਹਾਡੇ ਕਿਹੜੇ ਕਿਹੜੇ ਕਲੱਬ ਆਉਂਦੇ ਨੇ?
ਉਸ ਜ਼ੋਨ ਦੇ ਵਿੱਚ ਜੀ ਮੇਰੇ ਕੋਲ ਇੱਕ ਤਾਂ ਮੁਕੰਦਪੁਰ ਐਕਟਿਵ ਆ ਗਿਆ ਜੀ, ਇੱਕ ਲਾਇਨਜ਼ ਕਲੱਬ ਸਮਾਈਲ ਸਿਟੀ ਆ ਗਿਆ ਜੀ, ਇੱਕ ਲਾਇਨਜ਼ ਕਲੱਬ ਨੂਰਪੁਰ ਬੇਦੀ ਤੇ ਲਾਇਨ ਕਲੱਬ ਅਨੰਦਪੁਰ ਸਾਹਿਬ ਆ ਗਿਆ ਜੀ। ਚਾਰ ਕਲੱਬਾਂ ਨੇ ਮੇਰੇ ਕੋਲ। ਉਹਨਾਂ ਕਲੱਬਾਂ ਦੇ ਵਿੱਚ ਮੈਂ ਸਾਰੀ ਦੇਖ ਰੇਖ ਮੈਂ ਖੁਦ ਜਾ ਕੇ ਕਰਦਾ ਗਾ ਜੀ।
ਕਿੱਦਾਂ ਦੀ ਐਕਟੀਵਿਟੀ ਰਹਿੰਦੀ ਤੁਹਾਡੀ?
ਐਕਟੀਵਿਟੀ ਅਪਰੋਕਸੀਮੇਟਲੀ ਠੀਕ ਹੈ ਜੀ, ਬਿਲਕੁਲ ਵਧੀਆ ਚੱਲਦੀ ਹੈ। ਜਿਹੜੇ ਕਲੱਬਾਂ ਸੋਸ਼ਲ ਕੰਮਾਂ ਦੇ ਵਿੱਚ ਹਮੇਸ਼ਾ ਹੀ ਐਡਵਾਂਸ ਹੀ ਆ ਜੀ। ਜਦੋਂ ਵੀ ਜਿੱਦਾਂ ਹੁਣ ਇਹ ਹੜ੍ਹਾਂ ਦੀ ਪ੍ਰੋਬਲਮ ਆਈ ਸੀ, ਹੜ੍ਹਾਂ ਵਿੱਚ ਸਾਡੀਆਂ ਕਲੱਬਾਂ ਗਈਆਂ, ਉਹਨਾਂ ਨੇ ਬੜਾ ਵਧੀਆ ਜਿੱਥੇ ਫੂਡ ਦੀ ਲੋੜ ਸੀ ਫੂਡ ਦਿੱਤਾ, ਜਿੱਥੇ ਕੋਈ ਰਾਸ਼ਨ ਦੀ ਲੋੜ ਸੀ ਰਾਸ਼ਨ ਦਿੱਤਾ, ਜਿੱਥੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਸੀ ਤੇ ਚਾਰਾ ਵੀ ਡਿਵਾਈਡ ਕੀਤਾ, ਜਿੱਥੇ ਕੰਬਲ ਚਾਹੀਦੇ ਸੀ, ਹਰ ਇੱਕ ਚੀਜ਼ ਜਿਹੜੀ ਡਿਵਾਈਡ ਕੀਤੀ ਹੈ ਜੀ।
ਚਾਰੇ ਦੀ।
ਸਾਡੇ ਕਲੱਬ ਬਹੁਤ ਵਧੀਆ ਚੱਲ ਰਿਹਾ ਜੀ।
ਧੰਨਵਾਦ ਜੀ। ਗਵਰਨਰ ਸਾਹਿਬ, ਮੈਂ ਤੁਹਾਡੇ ਕੋਲ ਦੁਬਾਰਾ ਆ ਰਿਹਾ। ਜਿਸ ਤਰ੍ਹਾਂ ਕਿ ਜ਼ੋਨ ਚੇਅਰਮੈਨ ਜੀ ਨੇ ਗੱਲ ਛੇੜੀ ਹੈ, ਹੜ੍ਹਾਂ ਦੀ ਗੱਲ ਛੇੜੀ ਹੈ, ਤੇ ਜੇ ਪੂਰੇ ਜ਼ਿਲ੍ਹੇ ਦੀ, ਡਿਸਟ੍ਰਿਕਟ, ਜਿੱਦਾਂ ਤੁਸੀਂ ਦੱਸਦੇ ਹੋ 321 ਡੀ ਦੇ ਤੁਸੀਂ ਸਾਬਕਾ ਗਵਰਨਰ ਹੋ, 321 ਡੀ ਵੱਲੋਂ ਕੀ ਕੀ ਉਪਰਾਲੇ ਕੀਤੇ ਗਏ ਨੇ ਹੜ੍ਹਾਂ ਦੇ ਬਾਰੇ?
ਹੜ੍ਹਾਂ ਦੇ ਲਈ 321 ਡੀ ਦੇ ਵੱਲੋਂ ਬਹੁਤ ਹੀ ਵੱਡੇ ਲੈਵਲ ਤੇ ਸਹਿਯੋਗ ਕੀਤਾ ਗਿਆ, ਬਟਾਲਾ ਦੇ ਵਿੱਚ, ਬੇਗੋਵਾਲ ਦੇ ਵਿੱਚ ਔਰ ਡਿਸਟ੍ਰਿਕਟ ਦੇ ਸੁਲਤਾਨਪੁਰ ਲੋਧੀ ਦੇ ਵਿੱਚ। ਸੁਲਤਾਨਪੁਰ ਲੋਧੀ ਜਾਂ ਗੁਰਦਾਸਪੁਰ ਸਾਈਡ ਦੀਆਂ ਸਾਡੇ ਜਿਹੜੇ ਏਰੀਆ ਸੀ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ ਲਾਇਨਜ਼ ਇੰਟਰਨੈਸ਼ਨਲ ਦੇ ਵਿੱਚ ਜਿਹੜਾ ਇਹ ਸਾਲ ਇਹ ਹਿਮਾਚਲ ਦੇ ਵਿੱਚ ਵੀ ਜਿਹੜਾ ਨੁਕਸਾਨ ਹੋਇਆ, ਉੱਥੇ ਵੀ ਮਤਲਬ ਲਾਇਨਜ਼ ਇੰਟਰਨੈਸ਼ਨਲ ਵੱਲੋਂ ਮਤਲਬ ਸਹਿਯੋਗ ਕੀਤਾ ਗਿਆ। ਇਹ ਜਿਹੜੀ ਕੁਦਰਤੀ ਆਫਤ ਹੈ, ਸ਼ਾਇਦ ਸਾਰੇ ਦੋਸਤਾਂ ਨੂੰ ਪੂਰਾ ਜਾਣਕਾਰੀ ਨਾ ਹੋਵੇ, ਲਾਇਨਜ਼ ਇੰਟਰਨੈਸ਼ਨਲ ਦੁਨੀਆ ਦੇ ਵਿੱਚ ਇੱਕੋ ਇੱਕ ਐਸੀ ਸੰਸਥਾ ਹੈ ਜੋ ਕਿ 24 ਘੰਟਿਆਂ ਦੇ ਵਿੱਚ ਸਰਕਾਰਾਂ ਤੋਂ ਪਹਿਲਾਂ ਉੱਥੇ ਸਹਿਯੋਗ ਕਰਦੀ ਹੈ। ਇੰਟਰਨੈਸ਼ਨਲ ਹਮੇਸ਼ਾ ਹੀ ਕਿਤੇ ਵੀ ਦੁਨੀਆ ਦੇ ਵਿੱਚ ਇੱਦਾਂ ਦੀ ਕੋਈ ਅਣਸੁਖਾਵੀਂ ਘਟਨਾ ਹੋਵੇ, ਉੱਥੇ ਸਰਕਾਰਾਂ ਤੋਂ ਪਹਿਲਾਂ ਲਾਇਨਜ਼ ਕਲੱਬ ਇੰਟਰਨੈਸ਼ਨਲ ਉੱਥੇ ਪਹੁੰਚਦੀ ਹੈ। ਜਿਨ੍ਹਾਂ ਕਲੱਬਾਂ ਨੇ ਇਸ ਆਫਤ ਦੇ ਵਿੱਚ ਮਤਲਬ ਗੱਲ ਆ ਲੋੜਵੰਦ ਪਰਿਵਾਰਾਂ ਨੇ ਸਹਿਯੋਗ ਕੀਤਾ, ਮੈਂ ਐਜ ਪਾਸਟ ਡਿਸਟ੍ਰਿਕਟ ਗਵਰਨਰ ਆਪਣੇ ਡਿਸਟ੍ਰਿਕਟ ਗਵਰਨਰ ਲਾਇਨ BM Goyal ਔਰ ਰਿਸ਼ਪਾਲ ਸਿੰਘ ਬੱਚਾ ਜੀ ਵੀ ਜੀ ਨੇ ਬਹੁਤ ਸਹਿਯੋਗ ਕੀਤਾ ਗਿਆ, ਉਹਨਾਂ ਦਾ ਵੀ ਧੰਨਵਾਦੀ ਆ। ਔਰ ਦੋਨੋਂ
ਰਿਸ਼ਪਾਲ ਸਿੰਘ ਬੱਚਾ ਜੀ ਦਾ ਤੁਸੀਂ ਨਾਂ ਲਿਆ, ਉਹਨਾਂ ਬਾਰੇ ਦੱਸੋਗੇ ਵਿਸਤਾਰ ਚ?
ਪਾਲ ਸਿੰਘ ਬੱਚਾ ਜੀ ਵੀ ਸਾਡੇ ਡਿਸਟ੍ਰਿਕਟ ਦੇ ਪਾਸਟ ਡਿਸਟ੍ਰਿਕਟ ਗਵਰਨਰ ਨੇ ਔਰ ਇਸ ਸਮੇਂ ਵਾਈਸ ਮਲਟੀਪਲ ਕੌਂਸਲ ਚੇਅਰਮੈਨ ਨੇ। ਉਹਨਾਂ ਨੇ ਬਹੁਤ ਹੀ ਇਸ ਜਿਹੜਾ ਇਹ ਆਫਤ ਦੇ ਵਿੱਚ ਬੇਗੋਵਾਲ ਰਾਇਲ ਬੰਦਗੀ ਉਹਨਾਂ ਦੀ ਹੋਮ ਕਲੱਬ ਹੈ, ਉਹਦੇ ਮਾਧਿਅਮ ਤੇ ਉਹਨਾਂ ਨੇ ਬਹੁਤ ਵੱਡੇ ਲੋੜਵੰਦਾਂ ਦੀ ਸਹਾਇਤਾ ਕੀਤੀ ਹੈ। ਸੋ ਅਸੀਂ ਰਲ ਮਿਲ ਕੇ ਇੱਦਾਂ ਹੀ ਸਾਰੇ ਦੋਸਤ ਸੇਵਾ ਕਰਦੇ ਰਹੀਏ ਤੇ ਸਾਡੇ ਜਿਹੜੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ AP Singh ਦਾ ਜਿਹੜਾ ਵੀ ਸਰਵ ਦਾ ਸਲੋਗਨ ਹੈ, ਮਿਸ਼ਨ 1.5, ਲੋੜਵੰਦ ਜਿਹੜੇ ਮੋਰ ਹੈਂਡ ਮੋਰ ਸਰਵਿਸ, ਕਿਉਂਕਿ ਸਾਨੂੰ ਵੱਧ ਤੋਂ ਵੱਧ ਸੇਵਾ ਵਾਲੇ ਹੱਥ ਚਾਹੀਦੇ ਨੇ ਤਾਂ ਕਿ ਅਸੀਂ ਲੋੜਵੰਦਾਂ ਦੀ ਸਹਾਇਤਾ ਕਰ ਸਕੀਏ।
ਮੈਂ ਪਿੰਡ ਦਾ ਸਰਪੰਚ ਹਰਮਿੰਦਰ ਸਿੰਘ ਜੀ ਤੇ ਲਾਇਨਜ਼ ਮੈਂਬਰ ਹਾਂ ਤੇ ਇਹ ਜਿਹੜਾ ਪ੍ਰੋਜੈਕਟ ਨੇ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਲਾਇਨਜ਼ ਕਲੱਬ ਮੁਕੰਦਪੁਰ ਐਕਟਿਵ ਵੱਲੋਂ ਲਾਏ ਜਾਂਦੇ ਨੇ ਤੇ ਅੱਜ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਮੱਖਣ ਸਿੰਘ ਜੀ ਬਿਰਦੀ ਯੂਕੇ ਵਾਲੇ, ਉਹਨਾਂ ਨੇ ਇਹ ਪ੍ਰੋਜੈਕਟ ਸਪਾਂਸਰ ਕੀਤਾ ਹੈ ਤੇ ਲੋੜਵੰਦਾਂ ਨੂੰ ਅੱਜ ਰਾਸ਼ਨ ਦਿੱਤਾ ਹੈ। ਇੱਥੇ ਮੁੱਖ ਮਹਿਮਾਨ ਸਾਡੇ ਐਕਸ ਗਵਰਨਰ ਹਰੀਸ਼ ਬੰਗਾ ਜੀ ਪਹੁੰਚੇ ਨੇ, ਉਹਨਾਂ ਦਾ ਵੀ ਮੈਂ ਪਹੁੰਚਣ ਤੇ ਜੀ ਆਇਆਂ ਤੇ ਧੰਨਵਾਦ ਕਰਦਾ ਹਾਂ ਤੇ ਅਸੀਂ ਇਸ ਲੜੀ ਨੂੰ ਅੱਗੇ ਤੋਰਦੇ ਰਹਾਂਗੇ ਤੇ ਲੋੜਵੰਦਾਂ ਦੀ ਮਦਦ ਕਰਦੇ ਰਹਾਂਗੇ। ਇਸ ਆਸ ਦੇ ਵਿੱਚ ਮੈਂ ਲਾਇਨਜ਼ ਕਲੱਬ ਮੁਕੰਦਪੁਰ ਦੇ ਐਕਟਿਵ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ।
ਧੰਨਵਾਦ ਜੀ। ਔਰ ਵਿਸ਼ੇਸ਼ ਤੌਰ ਤੇ ਜਿੱਦਾਂ ਹਰੀਸ਼ ਬੰਗਾ ਜੀ ਨੇ ਦੱਸਿਆ ਕਿ ਸ਼ਕੁੰਤਲਾ ਮੈਡਮ ਜੀ ਦਾ ਵਡਮੁੱਲਾ ਯੋਗਦਾਨ ਅੱਜ ਦੇ ਪ੍ਰੋਜੈਕਟ ਦੇ ਵਿੱਚ, ਗੱਲ ਕਰਾਉਂਦੇ ਆ ਸ਼ਕੁੰਤਲਾ ਜੀ ਨਾਲ।
ਹਾਂਜੀ, ਮੈਂ ਸ਼ਕੁੰਤਲਾ ਸਰੋਆ, ਇਹ ਲਾਇਨਜ਼ ਕਲੱਬ ਐਕਟਿਵ ਦੇ ਤਲਵੰਡੀ ਫੱਤੂ ਤੋਂ ਮੈਂਬਰ ਤੇ ਅਸੀਂ ਜਿੱਦਾਂ ਬਹੁਤ ਜਦੋਂ ਦੇ ਲਾਇਨਜ਼ ਕਲੱਬ ਵਿੱਚ ਜੁੜੇ ਆ, ਸਾਡੀ ਲੇਡੀਜ਼ ਦੀ ਹਮੇਸ਼ਾ ਇਹੀ ਸੋਚ ਰਹਿੰਦੀ ਆ ਵੀ ਜਿਹੜੀਆਂ ਸਾਡੀਆਂ ਲੋੜਵੰਦ ਬੀਬੀਆਂ ਆ, ਉਹਨਾਂ ਤੱਕ ਸਹਾਇਤਾ ਪਹੁੰਚਾਈ ਜਾਵੇ। ਤੇ ਅੱਜ ਵੀ ਅਸੀਂ ਇਸੇ ਤਰ੍ਹਾਂ ਜਿਹੜੇ ਸਾਡੇ ਪਿੰਡ ਦੇ ਵਿੱਚ ਲੋੜਵੰਦ ਪਰਿਵਾਰ ਆ, ਉਹਨਾਂ ਨੂੰ ਲਾਇਨਜ਼ ਕਲੱਬ ਐਕਟਿਵ ਵੱਲੋਂ ਰਾਸ਼ਨ ਦਿੱਤਾ ਗਿਆ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਮੱਖਣ ਸਿੰਘ ਵਿਰਦੀ ਯੂਕੇ, ਜਿਨ੍ਹਾਂ ਨੇ ਇਹ ਪ੍ਰੋਜੈਕਟ ਨੂੰ ਸਪਾਂਸਰ ਕੀਤਾ ਆ ਤੇ ਉਹਨਾਂ ਦਾ ਧੰਨਵਾਦ ਕਰਦੀ ਹਾਂ। ਤੇ ਅੱਗੇ ਤੋਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲਾਇਨਜ਼ ਕਲੱਬ ਵੱਲੋਂ ਮੈਡੀਕਲ ਕੈਂਪ ਜਿਹੜੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲਵਾਵਾਂਗੇ ਤੇ ਲੋੜਵੰਦ ਜਿਹੜੇ ਪੀਪਲਸ ਆ, ਉਹਨਾਂ ਦੀ ਜਿਹੜੀ ਹਮੇਸ਼ਾ ਹੀ ਸੇਵਾ ਕਰਦੇ ਰਵਾਂਗੇ। ਧੰਨਵਾਦ।
ਧੰਨਵਾਦ ਜੀ। ਬਹੁਤ ਵੱਡੀਆਂ ਗੱਲਾਂ ਦੱਸੀਆਂ ਨੇ, ਜਿਸ ਤਰ੍ਹਾਂ ਕਿ ਲਾਇਨ ਗਵਰਨਰ ਹਰੀਸ਼ ਬੰਗਾ ਜੀ ਨੇ ਦੱਸੀ ਹੈ, ਲਾਇਨ ਲੇਡੀ ਸ਼ਕੁੰਤਲਾ ਨੇ ਔਰ ਬਾਕੀ ਸਾਰਿਆਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਲਾਇਨ ਕਲੱਬ ਵੱਲੋਂ ਵੱਡਮੁੱਲੀਆਂ ਸੇਵਾਵਾਂ ਕਰਦੇ ਰਵਾਂਗੇ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਵਿਕਰਮ ਦੇ ਨਾਲ, ਤੁਸੀਂ ਦੇਖਦੇ ਰਹੋ Punjab 78 TV.